ਇਹ ਰਿਕਾਰਡ VOTING ਹੋਈ ਆ।
ਬਿਲਕੁਲ।
ਇੰਨੀ ਵੋਟ ਅੱਜ ਤਾਈਂ ਪ੍ਰੀ ਪੋਲ 'ਚ ਜਿੰਨੇ ਵੀ ਮੈਂ ਇਲੈਕਸ਼ਨ ਲੜੇ, ਉਹਨਾਂ 'ਚ ਨਹੀਂ ਪਈ। ਲੋਕ ਇਹ ਸਾਰੇ ਕਹਿੰਦੇ ਆ ਵੀ ਇੰਨਾ ਐਕਸਪੀਰੀਅੰਸ ਵਾਲਾ, ਇੰਟੈਲੀਜੈਂਟ ਤੇ ਕ੍ਰੈਡੀਬਲ ਲੀਡਰ ਜਿਹੜਾ ਉਹ ਮਿਲਿਆ, ਤੇ ਤਾਂ ਕਰਕੇ ਔਰ ਬੱਚੇ ਖਾਸ ਕਰਕੇ ਜਦੋਂ ਕਿਤੇ ਵੀ ਲੋੜ ਪਈ ਆ ਤਾਂ ਮਾਰਕ ਕਾਰਨੀ ਨੂੰ ਹਾਕ ਵੱਜੀ ਆ।
ਜੀ। ਹੂੰ। ਜੀ।
ਵੀ ਇੱਕ ਪਾਸੇ ਪੀਆਰ ਪੋਲੀਅਵ, ਜਿਨ੍ਹਾਂ ਨੇ ਅਚੀਵ ਹੀ ਕੁਛ ਨਹੀਂ ਕੀਤਾ, 20 ਸਾਲ ਪੋਲਿਟਿਕਸ ਲਾ ਤੇ 10-12 ਸਾਲ 'ਚ ਬੀਏ ਕੀਤੀ, ਔਰ ਦੂਸਰੇ ਪਾਸੇ ਮਾਰਕ ਕਾਰਨੀ ਜਿਹੜੇ ਨੇ, ਉਹਨਾਂ ਨੇ ਵੀ ਓਨੇ ਕੁ ਸਮੇਂ 'ਚ ਹੀ ਦੇਖਿਆ ਜਾਵੇ ਉਹਨਾਂ ਦੀ ਜ਼ਿੰਦਗੀ ਦਾ, ਦੇਖੋ ਉਹਨਾਂ ਨੇ ਕੀ ਕੁਛ ਜਿਹੜਾ ਅਚੀਵ ਕੀਤਾ।
ਹੂੰ। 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 ਹੂੰ।
ਜਦੋਂ ਪਹਿਲਾਂ ਗੌਰਮੈਂਟ ਹੁੰਦੀ ਸੀ ਲਿਬਰਲ ਦੀ, ਤਾਂ ਉਹਨਾਂ ਨੇ ਚਾਈਲਡ ਕੇਅਰ ਪਾਲਿਸੀਜ਼ ਲੈ ਕੇ ਆਂਦੀਆਂ, ਇਹਨਾਂ ਨੇ ਆਉਂਦੇ ਹੀ ਉਹ ਚੱਕ ਦਿੱਤੀਆਂ।
ਹੂੰ। ਹੂੰ। ਹੂੰ।
ਉਹ ਇਸ ਵੇਲੇ ਤਰਲੋ ਮੱਛੀ ਹੋਏ ਪਏ ਆ, ਕਿਉਂਕਿ ਲੋਕ ਉਹਨਾਂ ਦੇ ਨਾਲ ਜੁੜ ਨਹੀਂ ਸੀ ਰਹੇ।
ਹੂੰ।
ਲੋਕਾਂ ਦਾ ਜਿਹੜਾ ਜਿਹਾਦ ਆ, ਉਹ ਮਾਰਕ ਕਾਰਨੀ ਵੱਲ ਨੂੰ ਔਰ ਲਿਬਰਲ ਪਾਰਟੀ ਵੱਲ ਨੂੰ ਚੱਲ ਪਿਆ।
ਹੂੰ। ਹੂੰ।
ਹੁਣ ਉਹਨਾਂ ਨੂੰ ਹੱਥਾਂ ਪੈਰਾਂ ਦੀਆਂ ਪਈਆਂ। ਅਸੀਂ ਜਿਹੜੇ ਪ੍ਰੋਗਰਾਮਸ ਨੇ ਸਾਰੇ, ਚਾਹੇ ਉਹ ਹੈਲਥ ਕੇਅਰ ਹੈਗਾ, ਚਾਹੇ ਉਹ ਡੈਂਟਲ ਕੇਅਰ ਹੈਗਾ, ਚਾਹੇ ਉਹ ਫਾਰਮਾ ਕੇਅਰ ਹੈਗਾ, ਚਾਹੇ ਉਹ ਕੈਨੇਡਾ ਚਾਈਲਡ ਬੈਨੀਫਿਟ ਹੈਗਾ, ਉਹ ਜਾਂ ਸੀਨੀਅਰ ਦੀ ਪੈਨਸ਼ਨ ਜਿਹੜੀ ਹੈਗੀ ਅਸੀਂ ਵਧਾਉਣ ਦੀ ਗੱਲ ਕੀਤੀ ਆ।
ਹੂੰ। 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 ਹੂੰ।
ਪੀਆਰ ਪੋਲੀਅਵ ਹਾਊਸਿੰਗ ਦੇ ਮਿਨਿਸਟਰ ਰਹੇ ਸਾਰੇ, ਇਹਨਾਂ ਨੇ ਆਪਣੀ ਟਰਮ ਦੇ ਵਿੱਚ ਸਿਰਫ 6 ਘਰ ਬਣਾਏ।
ਹੂੰ। ਹੂੰ।
ਇਹਨਾਂ ਨੂੰ ਕੋਈ ਕਹਿੰਦਾ ਜੀ ਇਹ ਮਿੰਨੀ ਟਰੰਪ ਆ, ਕੋਈ ਕਹਿੰਦੇ ਕੈਨੇਡਾ ਦਾ ਟਰੰਪ ਆ, ਕੋਈ ਕਹਿੰਦੇ ਜੂਨੀਅਰ ਟਰੰਪ।
ਹੂੰ। ਹੂੰ।
ਵੀ ਟਰੰਪ ਤੇ ਜਿਹੜੇ ਆਪਣੇ ਪੀਆਰ ਪੋਲੀਅਵ, ਇਹ ਤਾਂ ਸਿੰਕ ਹੋਏ ਹੋਏ ਆ।
ਹੂੰ।
ਇਹ ਤਾਂ ਦੋਨੇ ਇੱਕ ਜਿਹੜੇ ਥਾਲੀ ਦੇ ਦੋ ਜਿਹੜੇ ਵੱਟੇ ਹੈਗੇ ਆ, ਉਹ ਹੈ।
ਹੂੰ। ਹੂੰ।
ਸੋ ਜੇ ਸਹੀ ਲਫ਼ਜ਼ਾਂ ਦੇ ਵਿੱਚ ਇਸ ਵੇਲੇ ਟਰੰਪ ਨੂੰ ਕੋਈ ਦੇ ਸਕਦਾ ਹੈਗਾ, ਉਹ ਇਹ ਹੈਗੇ ਨੇ ਮਾਰਕ ਕਾਰਨੀ।
ਹੂੰ। ਹੂੰ।
ਜਿਹੜੇ ਪੀਆਰ ਪੋਲੀਅਵ ਨੇ, ਜਦੋਂ ਇਹ ਲੀਡਰ ਬਣੇ ਆ ਤਾਂ ਹਿੰਦੁਸਤਾਨ ਦੀ ਸਰਕਾਰ ਦੇ ਏਜੰਟਸ ਨੇ ਪੈਸੇ ਵੀ ਦਿੱਤੇ ਆ ਔਰ ਇਹਨਾਂ ਨੂੰ ਜਿਤਾਉਣ 'ਚ ਉਹਨਾਂ ਦਾ ਵੱਡਾ ਹੱਥ।
ਹੂੰ। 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 ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਦਾ ਮੌਸਮ ਕਾਫੀ ਗਰਮ ਹੈ, ਉਹਦੇ ਨਾਲ ਨਾਲ ਕੈਨੇਡਾ ਦੀ ਸਿਆਸੀ ਫਿਜ਼ਾ ਵੀ ਕਾਫੀ ਗਰਮ ਹੈ, ਕਿਉਂਕਿ ਚੋਣ ਪ੍ਰਚਾਰ ਜਿੱਥੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਉੱਥੇ ਹੀ ਇਲੈਕਸ਼ਨ ਨੂੰ ਲੈ ਕੇ ਜਿੰਨੀਆਂ ਵੀ ਪਾਰਟੀਆਂ ਦੇ ਕੈਂਡੀਡੇਟਸ ਨੇ, ਉਹ ਆਪੋ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ, ਮੁੱਦੇ ਚੁੱਕ ਰਹੇ ਨੇ ਤੇ ਹੁਣ ਮਹਿਜ਼ ਸਿਰਫ ਕੁਝ ਹੀ ਸਮਾਂ ਬਾਕੀ ਬਚਿਆ ਹੈ ਕੈਨੇਡਾ ਦੀ ਨਵੀਂ ਸਰਕਾਰ ਬਣਨ ਦੇ ਵਿੱਚ। ਹੁਣ ਮੁੱਦੇ ਕਿਹੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੁੱਕੇ ਜਾ ਰਹੇ ਨੇ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਲਿਬਰਲ ਮੈਂਬਰ ਸੁੱਖ ਧਾਲੀਵਾਲ ਜੀ ਜੁੜੇ ਹੋਏ ਨੇ, ਜਿਨ੍ਹਾਂ ਤੋਂ ਤਮਾਮ ਮੁੱਦਿਆਂ ਬਾਰੇ ਅਸੀਂ ਜਾਣਕਾਰੀ ਹਾਸਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸੁੱਖ ਧਾਲੀਵਾਲ ਜੀ ਤੁਹਾਡਾ।
ਧੰਨਵਾਦ ਸ਼ਾਹ ਜੀ, ਮੇਰੇ ਵੱਲੋਂ ਤੁਹਾਨੂੰ ਔਰ Channel Punjabi ਦੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ ਜੀ।
ਜੀ ਸੁੱਖ ਧਾਲੀਵਾਲ ਜੀ, ਪਹਿਲਾਂ ਤਾਂ ਇਹ ਦੱਸੋ ਵੀ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ? ਮੌਸਮ ਗਰਮ ਹੋਣ ਦੇ ਨਾਲ ਨਾਲ ਸਿਆਸੀ ਫਿਜ਼ਾ ਵੀ ਕਾਫੀ ਗਰਮ ਲੱਗ ਰਹੀ ਹੈ।
ਤੁਸੀਂ ਬਿਲਕੁਲ ਸਹੀ ਕਿਹਾ। ਦੇਖੋ, ਜਿਹੜਾ ਮੌਸਮ ਠੀਕ ਹੋਣੇ, ਜਿਹੜੇ ਚਾਹੇ ਐਸ ਜਦੋਂ ਪ੍ਰੀ ਪੋਲ ਦੇ 4 ਦਿਨ ਹੁੰਦੇ ਹੈਗੇ, ਉਹਦੇ ਵਿੱਚ ਫਰਾਈਡੇ ਜਿਹੜੀ ਸੀਗੇ ਸੰਗਤ ਜਿਹੜੀ ਸੀਗੀ, ਉਹ ਨਗਰ ਕੀਰਤਨ ਦੀ ਤਿਆਰੀ ਕਰ ਰਹੀ ਸੀ ਤੇ ਜਿਹੜਾ ਸੈਟਰਡੇ ਸੀ ਉਹ ਨਗਰ ਕੀਰਤਨ ਨਿਕਲਿਆ।
ਹੂੰ
ਔਰ ਜਦੋਂ ਅਸੀਂ ਸੰਡੇ ਤੇ ਮੰਡੇ ਦੀ VOTING ਦੇਖਦੇ ਹੈਗੇ ਆ ਤਾਂ ਇਹ ਰਿਕਾਰਡ VOTING ਹੋਈ ਆ। ਇੰਨੀ ਵੋਟ ਅੱਜ ਤਾਈਂ ਪ੍ਰੀ ਪੋਲ 'ਚ ਜਿੰਨੇ ਵੀ ਮੈਂ ਇਲੈਕਸ਼ਨ ਲੜੇ, ਉਹਨਾਂ 'ਚ ਨਹੀਂ ਪਈ। ਤਕਰੀਬਨ 12,000 ਦੇ ਕਰੀਬ ਵੋਟ ਪੈਂਦੀ ਹੁੰਦੀ ਸੀ, ਐਤਕੀ 19,000 ਤੋਂ ਵੱਧ ਜਿਹੜਾ ਵੋਟਰਾਂ ਨੇ ਆਪਣਾ ਉਤਸ਼ਾਹ ਦਿਖਾਇਆ ਔਰ ਇਹ ਚੰਗੀ ਗੱਲ ਹੈ ਔਰ ਚੰਗੇ ਜਿਹੜੇ ਨੇ ਇਹ ਅਸਾਰ ਜਿਹੜੇ ਆ ਮੂਹਰੇ ਦੇਖਣ ਨੂੰ ਆਉਂਦੇ ਆ।
ਜੀ ਬਿਲਕੁਲ, ਵਾਕਈ ਰਿਕਾਰਡ ਤੋੜ ਜਿਹੜੀ ਐਡਵਾਂਸ ਪੋਲ ਹੋਈ ਹੈ, 7.3 ਮਿਲੀਅਨ ਲੋਕ ਜਿਹੜੇ ਆਪਣੀ ਵੋਟ ਦਾ ਭੁਗਤਾਨ ਕਰ ਚੁੱਕੇ ਨੇ। ਅੱਛਾ, ਹਰ ਪਲੇਟਫਾਰਮ ਤੇ ਆਪਾਂ ਹਰ ਵਾਰੀ ਕੋਸ਼ਿਸ਼ ਕਰਦੇ ਹੁੰਦੇ ਆ, ਸਾਰੇ ਸਿਆਸਤਦਾਨਾਂ ਦੀ ਵੀ ਇਹ ਕੋਸ਼ਿਸ਼ ਹੁੰਦੀ ਹੈ, ਮੀਡੀਆ ਪਲੇਟਫਾਰਮ ਵੀ ਕਹਿੰਦੇ ਨੇ ਵੀ ਵੱਧ ਤੋਂ ਵੱਧ VOTING ਕਰਨ ਵਾਸਤੇ ਲੋਕ ਬਾਹਰ ਆਉਣ, ਬਟ ਇਸ ਵਾਰ ਦੀ ਇਲੈਕਸ਼ਨਸ ਦੇ ਵਿੱਚ ਜਿਵੇਂ ਕਿਹਾ ਜਾ ਰਿਹਾ ਵੀ ਰਿਕਾਰਡ ਤੋੜ ਲੋਕਾਂ ਨੇ ਐਡਵਾਂਸ ਵੋਟ ਕਰ ਦਿੱਤੀ ਹੈ, ਉਹਦੇ ਤੋਂ ਤੁਹਾਡਾ ਆਪਣਾ ਮਾਰਜਨ ਕੀ ਸੈੱਟ ਹੋ ਰਿਹਾ? ਵੀ ਲੱਗਦਾ ਵੀ ਲੋਕ ਜਿਹੜੇ ਇੰਨੇ ਐਕਟਿਵ ਹੋ ਰਹੇ ਨੇ ਵੀ ਹੁਣ ਆਪਣੇ VOTING ਹੱਕ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰ ਰਹੇ ਨੇ?
ਬਿਲਕੁਲ ਤੁਸੀਂ ਸਹੀ ਕੀਤਾ। ਦੇਖੋ, ਸਾਡੇ ਜਿਹੜੇ ਰੰਗਦਾਰ ਲੋਕ ਹੈਗੇ ਆ, ਸਾਨੂੰ 1947 ਦੇ ਵਿੱਚ ਅਧਿਕਾਰ ਮਿਲਿਆ ਵੋਟਾਂ ਪਾਉਣ ਦਾ ਔਰ ਸਾਰੀਆਂ ਇਸਤਰੀਆਂ ਨੂੰ, ਇਨਕਲੂਡਿੰਗ ਮੇਨ ਸਟ੍ਰੀਮ, ਜਿਹੜਾ ਇਸਤਰੀ ਨੂੰ ਵੀ ਜਿਹੜਾ ਸੀਗਾ ਕੈਨੇਡਾ 'ਚ 1947 'ਚ ਹੱਕ ਮਿਲਿਆ ਔਰ ਹੱਕ ਜਿਹੜੇ ਸੀ ਐ ਨਹੀਂ ਲੜ ਕੇ ਲਏ ਗਏ। ਔਰ ਅੱਜ ਸਾਨੂੰ ਇਹ ਵੋਟ ਦਾ ਅਧਿਕਾਰ ਸਾਨੂੰ ਚਾਹੀਦਾ ਕਿ ਹੋ ਸਕੇ ਤਾਂ 100% ਹੀ ਜਿਹੜੀ ਵੋਟ ਆ ਉਹ ਬਕਸੇ 'ਚ ਬੰਦ ਕਰਨੀ ਚਾਹੀਦੀ, ਤਾਂ ਕਿ ਜਿਹੜੀਆਂ ਪਾਲਿਸੀਜ਼ ਤੁਸੀਂ ਚਾਹੁੰਦੇ ਹੋ, ਜਿਹੜੇ ਇਸ਼ੂ ਤੁਸੀਂ ਚਾਹੁੰਦੇ ਹੋ ਕਿ ਉਹ ਚੰਗੀ ਤਰ੍ਹਾਂ ਨਜਿੱਠੇ ਜਾਣ, ਤਾਂ ਹੀ ਨਜਿੱਠੇ ਜਾਣਗੇ ਜੇ ਤੁਸੀਂ ਆਪਣੀ ਵੋਟ ਦਾ ਹੱਕ ਜਿਹੜਾ ਇਸਤੇਮਾਲ ਕਰਕੇ ਸਹੀ ਢੰਗ ਦੇ ਨਾਲ ਸਹੀ ਉਮੀਦਵਾਰ ਨੂੰ ਚੁਣ ਕੇ ਅੱਗੇ ਭੇਜੋਗੇ।
ਬਿਲਕੁਲ। ਸੁੱਖ ਧਾਲੀਵਾਲ ਜੀ, ਨਗਰ ਕੀਰਤਨ ਦੇ ਵਿੱਚ ਵੀ ਤੁਸੀਂ ਸੀਗੇ, ਜਿੰਨਾ ਵੀ ਹਜੂਮ ਆਇਆ ਸੀ ਉੱਥੇ ਸਿਆਸਤ ਦੀਆਂ ਵੀ ਗੱਲਾਂ ਹੋ ਰਹੀਆਂ ਸੀਗੀਆਂ। ਤੁਹਾਨੂੰ ਕੀ ਲੱਗਦਾ ਲੋਕਾਂ ਦਾ ਪਿਆਰ, ਹਰ ਰਾਈਡਿੰਗਸ ਦੇ ਵਿੱਚ ਤੁਸੀਂ ਜਾ ਰਹੇ ਹੋ, ਲੋਕਾਂ ਦੇ ਮੁਖਾਤਿਬ ਹੋ ਰਹੇ ਹੋ, ਮੁੱਦਿਆਂ ਦੀ ਵੀ ਗੱਲ ਹੋ ਰਹੀ ਹੈ। ਪਹਿਲਾਂ ਤਾਂ ਗੱਲ ਕਰ ਲੈਂਦੇ ਹਾਂ ਵੀ ਲੋਕਾਂ ਦਾ ਪਿਆਰ ਤੁਹਾਨੂੰ ਕਿਵੇਂ ਦਾ ਮਿਲ ਰਿਹਾ, ਤੁਹਾਨੂੰ ਆਪਣੀ ਕੀ ਲੱਗ ਰਿਹਾ ਰਾਈਡਿੰਗ?
ਦੇਖੋ, ਮੈਂ ਬਹੁਤ ਜਿੰਨੇ ਅੱਜ ਤਾਈਂ ਇਲੈਕਸ਼ਨ ਲੜੇ ਆ, ਇੰਨਾ ਜ਼ਿਆਦਾ ਉਤਸ਼ਾਹ ਮੈਨੂੰ ਕਿਸੇ ਵੀ ਇਲੈਕਸ਼ਨ 'ਚ ਨਹੀਂ ਪਾਇਆ ਮੈਂ, ਜਿਸ ਤਰ੍ਹਾਂ ਮੈਂ ਦੇਖ ਰਿਹਾ। ਉਹਦਾ ਕਾਰਨ ਇਹ ਹੈ, ਇੱਕ ਤਾਂ ਚਲੋ ਲੰਮਾ ਸਮਾਂ ਜਿਹੜੀ ਲੋਕਾਂ ਦੀ ਸੇਵਾ ਕੀਤੀ ਆ ਔਰ ਆਮ ਸਧਾਰਨ ਇਨਸਾਨ ਬਣ ਕੇ ਲੋਕਾਂ ਚੋਂ ਵਿਚਰਿਆ, ਇਹ ਚੀਜ਼ ਲੋਕ ਜਿਹੜੇ ਨੇ ਉਹ ਉਹਨੂੰ ਐਪਰੀਸ਼ੀਏਟ ਕਰਦੇ ਹੈਗੇ ਜਦੋਂ ਕੰਪੈਰੀਜ਼ਨ ਕਰਦੇ ਹੈਗੇ ਦੂਜੇ ਕੈਂਡੀਡੇਟਸ ਦੇ ਨਾਲ, ਰਾਈਟ? ਜਿਹੜੀ ਹੈਗੀ ਆ ਹੰਬਲਨੈਸ ਦੀ, ਨਿਮਰਤਾ ਦੀ ਗੱਲ, ਇਸ ਕਰਕੇ ਵੀ ਬਹੁਤ ਸਾਰੇ ਲੋਕ ਆ ਕੇ ਕਮੈਂਟ ਜਿਹੜੇ ਨੇ ਉਹ ਕਰਦੇ। ਇੱਕ ਐਕਸੈਸੀਬਿਲਟੀ ਦਾ ਕਮੈਂਟ ਜਿਹੜਾ ਬੜਾ ਹੈਗਾ ਵੀ ਜੀ ਸੁੱਖ ਧਾਲੀਵਾਲ ਭਾਜੀ, ਤੁਹਾਨੂੰ ਤਾਂ ਅਸੀਂ ਜਦੋਂ ਮਰਜ਼ੀ ਫੜ ਲਈਏ, ਕੋਈ ਇਸ਼ੂ ਹੈਗਾ ਦੱਸਣਾ, ਉਹ ਹੋ ਗਿਆ।
ਬਿਲਕੁਲ।
ਔਰ ਜਿਹੜਾ ਮੇਜਰ ਡਿਫਰੈਂਸ ਜਿਹੜਾ ਪਾਉਣ 'ਚ ਮਿਲਿਆ, ਉਹ ਮਾਰਕ ਕਾਰਨੀ ਉਹਨਾਂ ਦਾ ਜਿਹੜਾ ਹੈਗਾ ਫੈਕਟਰ, ਉਹ ਬਹੁਤ ਅੱਗੇ ਆ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਪੰਜਾਬੀ ਭਾਈਚਾਰੇ ਦੇ ਆ ਜਾਂ ਹਿੰਦੁਸਤਾਨੀ ਭਾਈਚਾਰੇ ਦੇ ਹੈਗੇ ਨੇ, ਉਹ ਜਿਹੜੇ ਨੇ ਉਹ ਜਦੋਂ ਦੇਖਦੇ ਨੇ ਸਰਦਾਰ ਮਨਮੋਹਨ ਸਿੰਘ ਉਹਨਾਂ ਸਵਰਗੀ ਪ੍ਰਧਾਨ ਮੰਤਰੀ, ਵੀ ਉਹ ਦੇਖੋ ਔਖੇ ਟਾਈਮ ਤੇ ਆਏ, ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੀ ਸੀ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ।
ਜੀ। ਜੀ।
ਅੱਜ ਜਦੋਂ ਮਾਰਕ ਕਾਰਨੀ ਉਹਨਾਂ ਦੀ ਵੀ ਗੱਲ ਕਰਦੇ ਆ, ਇਹਨਾਂ ਦੀਆਂ ਵੀ ਜਦੋਂ ਦੇਖਦੇ ਆ ਬੈਕਗਰਾਉਂਡ ਵੀ ਇੱਕ ਇੰਨਾ ਵਧੀਆ ਲੋਕ ਇਹ ਸਾਰੇ ਕਹਿੰਦੇ ਆ ਵੀ ਇੰਨਾ ਐਕਸਪੀਰੀਅੰਸ ਵਾਲਾ, ਇੰਟੈਲੀਜੈਂਟ ਤੇ ਕ੍ਰੈਡੀਬਲ ਲੀਡਰ ਜਿਹੜਾ ਉਹ ਮਿਲਿਆ।
ਜੀ। ਹੂੰ
ਤੇ ਤਾਂ ਕਰਕੇ ਔਰ ਬੱਚੇ ਖਾਸ ਕਰਕੇ, ਕੱਲ੍ਹ ਮੈਨੂੰ ਕੌਣ ਦਿਖਾ ਰਿਹਾ ਸੀ, ਮੈਂ ਕਿਤੇ ਸੀਗਾ ਬੈਠਾ ਸੀ, ਉਹ ਕਹਿੰਦੇ ਮੈਂ ਸੱਚ ਕਿਸੇ ਰੈਸਟੋਰੈਂਟ ਉਹਨਾਂ ਦੇ ਓਨਰ, ਉਹਨਾਂ ਨਾਲ ਮੈਂ ਗੱਲ ਕਰਨ ਗਿਆ ਤੇ ਉਹ ਮੈਨੂੰ ਆਪਣੇ ਬੇਟੀ ਉਹਨਾਂ ਦੀ ਪੜ੍ਹਨ ਗਈ ਹੋਈ ਹੈ ਬਾਹਰ, ਮੇਰੇ ਖਿਆਲ ਨਿਊਯਾਰਕ ਸ਼ਾਇਦ।
ਹੂੰ ਹੂੰ
ਉਹ ਕਹਿੰਦੇ ਵੀ ਉਹਦਾ 9 ਵਜੇ ਸਵੇਰੇ ਮੈਸੇਜ ਆ ਰਿਹਾ ਸੀ ਵੀ ਡੈਡ, ਵੋਟ ਪਾਉਣੀ ਆ ਲਿਬਰਲ ਪਾਰਟੀ ਨੂੰ।
ਹੂੰ ਓਕੇ।
ਤੇ ਬਈ ਇਹ ਇੱਦਾਂ ਦਾ ਲੀਡਰ, ਉਹ ਵੀ ਇਹੀ ਸੀ ਵੀ ਮਾਰਕ ਕਾਰਨੀ ਜਿਹੜੇ ਇੱਕ ਬਹੁਤ ਵਧੀਆ ਲੀਡਰ ਮਿਲਿਆ।
ਜੀ। ਹੂੰ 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 ਹੂੰ
ਸੋ ਮਿਲੇ ਵੀ ਆ। ਜੇ ਅੱਜ ਕੈਨੇਡਾ ਨੂੰ ਆਪਾਂ ਦੇਖਦੇ ਵੀ ਆ, ਪਿੱਛੇ ਵੀ ਝਾਤ ਮਾਰੀਏ ਸ਼ਹਿਰੀ, ਜਦੋਂ ਇਹ ਨਹੀਂ ਕਿ ਵੀ ਉਹ ਕੋਈ ਇਮੋਸ਼ਨ, ਜਦੋਂ ਕਿਤੇ ਵੀ ਲੋੜ ਪਈ ਆ ਤਾਂ ਮਾਰਕ ਕਾਰਨੀ ਨੂੰ ਹਾਕ ਵੱਜੀ ਆ।
ਹੂੰ ਹੂੰ ਜੀ। ਹੂੰ
ਦੇਖੋ, ਆਪਣੇ ਜੌਨ ਕੈਟੀਅਨ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਲੋੜ ਪਈ, ਉਹਨਾਂ ਨੇ ਵੀ ਮਾਰਕ ਕਾਰਨੀ ਉਹਨਾਂ ਦੀ ਜਿਹੜੀ ਸੀਗੀ ਐਡਵਾਈਸ ਲਈ ਉਸ ਵੇਲੇ ਲੋੜ ਪਈ।
ਹੂੰ
ਉਸ ਤੋਂ ਬਾਅਦ ਪਾਲ ਮਾਰਟਨ ਆਏ, ਉਹਨਾਂ ਨੇ ਵੀ ਹਾਕ ਕਿਹਨੂੰ ਮਾਰੀ? ਮਾਰਕ ਕਾਰਨੀ ਨੂੰ। ਉਸ ਤੋਂ ਬਾਅਦ ਕੰਜ਼ਰਵੇਟਿਵ ਦੇ ਪ੍ਰਧਾਨ ਮੰਤਰੀ ਪ੍ਰਾਈਮ ਮਿਨਿਸਟਰ ਹਾਰਪਰ ਆਏ, ਉਹਨਾਂ ਨੇ ਵੀ ਜਿਹੜੀ ਸੀਗੀ ਉਸ ਵੇਲੇ ਕਾਲ ਕੀਤੀ ਕਿਹਨੂੰ?
ਹੂੰ ਜੀ।
ਮਾਰਕ ਕਾਰਨੀ ਨੂੰ।
ਹੂੰ
ਔਰ ਇੱਕ ਇਕੱਲੀ ਕਾਲ ਹੀ ਨਹੀਂ ਕੀਤੀ, ਇੱਕ ਇੱਕ ਲੀਡਰ ਨੂੰ ਪੁੱਛੋ, ਉਹਨਾਂ ਦੇ ਬਿਆਨ ਪਿਛਲੇ ਪੜ੍ਹੋ ਤਾਂ ਉਹਦੇ ਵਿੱਚ ਉਹ ਕਲੀਅਰਲੀ ਜਿਹੜਾ ਵਾ ਉਹ ਇਹ ਕਹਿੰਦੇ ਨੇ ਵੀ ਮਾਰਕ ਕਾਰਨੀ ਵਰਗਾ ਇੰਟੈਲੀਜੈਂਟ ਜਿਹੜਾ ਬੰਦਾ ਮਿਲਿਆ, ਜਿਹਨੇ ਆ ਕੇ ਜਿਹੜੀਆਂ ਨੇ ਜੋਬ ਗਰੋਥ ਦੀ ਗੱਲ ਕਰ ਲਈਏ, ਇਕਨੋਮਿਕ ਅਪਰਚੂਨਿਟੀਜ਼ ਕ੍ਰੀਏਟ ਕਰਨ ਦੀ ਕਰ ਲਈਏ, ਉਹਦੇ ਵਿੱਚ ਸਾਡੀ ਵੱਡੀ ਜਿਹੜੀ ਆ ਉਹ ਹੈਲਪ ਕੀਤੀ ਕੈਨੇਡਾ ਦੀ।
ਹੂੰ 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 ਹੂੰ
ਸੋ ਉਸ ਤੋਂ ਬਾਅਦ ਇੰਗਲੈਂਡ ਨੇ ਬ੍ਰੈਕਸਿਟ ਦੇ ਵੇਲੇ ਉਦੋਂ ਇੰਗਲੈਂਡ ਨੂੰ ਲੋੜ ਪਈ, ਉਦੋਂ ਵੀ ਉਹਨਾਂ ਨੇ ਮਾਰਕ ਕਾਰਨੀ ਉਹਨਾਂ ਨੂੰ ਜਿਹੜੀ ਆ ਉਹ ਕਾਲ ਕੀਤੀ।
ਜੀ। ਹੂੰ ਹੂੰ ਹੂੰ
ਔਰ ਕੱਲਾ ਇੱਕ ਵਾਰ ਨਹੀਂ, ਇਨਫੈਕਟ ਉਹਨਾਂ ਦੀ ਟਰਮ ਇੰਗਲੈਂਡ ਦੇ ਵਿੱਚ ਐਕਸਟੈਂਡ ਵੀ ਹੋਈ ਔਰ ਬਾਹਰੀ ਤੌਰ ਤੇ ਪਹਿਲਾ ਕੋਈ ਹੈਗਾ ਸੀ ਮਾਰਕ ਕਾਰਨੀ ਜਿਹਨੂੰ ਉਹ ਬੈਂਕ ਆਫ ਯੂਕੇ the governor ਲੈ ਕੇ ਗਏ।
ਜੀ।
ਹੁਣ ਅੱਜ ਲੋੜ ਪਈ ਫਿਰ ਕੈਨੇਡਾ ਨੂੰ, ਕਿਉਂਕਿ ਅੱਜ ਦੇ ਦੇਖੋ ਤਾਂ ਕੋਵਿਡ ਤੋਂ ਬਾਅਦ, ਕੋਵਿਡ ਤੱਕ ਬਹੁਤ ਵਧੀਆ ਜਿਹੜਾ ਸੀ ਅਸੀਂ ਉਹ ਹੈਂਡਲ ਕੀਤਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਦੁਨੀਆ ਦੇ ਵਿੱਚ ਹੀ ਦੇਖਦੇ ਹਾਂ ਤਾਂ ਜਿਹੜੀ ਇਕਨੋਮੀ ਹੈਗੀ ਆ ਉਹ ਡਾਊਨਟਰਨ ਨਾਲ ਥੱਲੇ ਨੂੰ ਗਈ ਹੈਗੀ ਔਰ ਉਹਨੂੰ ਰਿਵਾਈਵ ਕਰਨ ਲਈ ਹੁਣ ਫੇਰ ਜੇ ਅੱਜ ਕਾਲ ਕੀਤੀ ਤਾਂ ਲਿਬਰਲ ਪਾਰਟੀ ਨੇ ਕਾਲ ਕੀਤੀ, ਤਾਂ ਫੇਰ ਵੀ ਜਿਹੜਾ ਹੈਗਾ ਉਹ ਮਾਰਕ ਕਾਰਨੀ ਉਹਨਾਂ ਨੂੰ ਕਾਲ ਹੋਈ ਆ।
ਹੂੰ ਜੀ। ਹੂੰ ਹੂੰ ਜੀ। ਯੰਗਸਟਰ ਦੀ ਤੁਸੀਂ ਗੱਲ ਕੀਤੀ, ਇੱਕ ਰੈਸਟੋਰੈਂਟ ਦੀ ਐਗਜ਼ਾਮਪਲ ਤੁਸੀਂ ਦੇ ਰਹੇ ਸੀਗੇ ਵੀ ਉੱਥੇ ਉਹ ਕਹਿ ਰਹੇ ਸੀ ਲਿਬਰਲ ਨੂੰ ਵੋਟ ਪਾਉਣੀ ਹੈ। ਜਿਹੜੀ ਹੋਰ ਯੰਗਸਟਰ ਹੈ, ਨੌਜਵਾਨਾਂ ਦੀ ਗੱਲ ਕਰ ਲਈਏ, ਜਿਹੜੇ ਕੈਨੇਡੀਅਨ ਹੈ, ਉਹ ਵੀ ਕਹਿੰਦੇ ਇਸ ਵਾਰ VOTING ਲਈ ਕਾਫੀ ਐਕਟਿਵ ਦਿਖਾਈ ਦੇ ਰਹੇ ਨੇ। ਮੋਕ ਵੋਟ ਜਿਹੜੀ ਹੋਣੀ ਹੈ, ਉਹਦੇ ਵਾਸਤੇ ਕਹਿੰਦੇ ਸਾਰੀ ਤਿਆਰੀ ਕਰ ਲਿੱਤੀ ਗਈ ਹੈ, ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀ ਹੈ ਵੋਟ ਉਹਨਾਂ ਨੇ ਭੁਗਤਾਉਣੀ ਹੈ। ਸੋ ਤੁਹਾਨੂੰ ਲੱਗਦਾ ਵੀ ਯੰਗਸਟਰ ਨੂੰ ਹੁਣ ਮੁੱਦਿਆਂ ਦੀ ਪਛਾਣ ਹੋ ਚੁੱਕੀ ਹੈ, ਉਹ ਵੀ ਕੈਨੇਡਾ ਦੇ ਮੁੱਦੇ ਜਿਹੜੇ ਨੇ ਉਹਨਾਂ ਦੀ ਗੱਲ ਕਰਦੇ ਨੇ, ਚੇਂਜ ਚਾਹੁੰਦੇ ਨੇ ਔਰ ਇੱਕ ਉਹ ਸਰਕਾਰ ਚਾਹੁੰਦੇ ਨੇ ਜਿਹੜੀ ਉਹਨਾਂ ਦੇ ਮੁੱਦਿਆਂ ਦੇ ਉੱਤੇ ਕੰਮ ਕਰੇ ਔਰ ਯੰਗਸਟਰ ਲਈ ਵੀ ਕੁਝ ਉਹਨਾਂ ਦੇ ਪਲਾਨ ਹੋਣ। ਸੋ ਇਸ ਕਰਕੇ ਮੋਕ, ਮਾਫ ਕਰਨਾ, ਮੋਕ VOTING ਜਿਹੜੀ ਹੈ ਉਹਦੀ ਵੀ ਪੂਰੀ ਤਿਆਰੀ ਹੋ ਚੁੱਕੀ ਹੈ।
ਦੇਖੋ, ਜਿਹੜਾ ਜਦੋਂ ਆਪਾਂ ਯੰਗਸਟਰ ਦੀ ਗੱਲ ਕਰਦੇ ਹਾਂ, ਇਹ ਉਹੀ ਉਤਸ਼ਾਹ ਦੇਖਦੇ ਹਾਂ ਨਾ, ਕਿਉਂਕਿ ਮੈਂ ਕਿਸੇ ਇੱਕ ਸੱਜਣ ਦੇ ਘਰੇ ਗਿਆ, ਉੱਥੇ ਵੀ ਉਹ ਬੇਟਾ ਲਈ ਬੈਠਾ, ਉਹ ਕਹਿੰਦਾ, "Uncle, we are voting for you."
ਹੂੰ ਹੂੰ
ਇਹ ਨਹੀਂ ਕਹਿੰਦਾ ਮੈਂ ਇਕੱਲਾ ਹੀ, ਕਹਿੰਦਾ ਅਸੀਂ ਗੁਰਦੁਆਰੇ ਕਹਿੰਦੇ ਇਕੱਠੇ ਹੋਏ ਸਾਰੇ ਜਾਣੇ, ਉੱਥੇ ਕਹਿੰਦੇ ਅਸੀਂ ਦੋਸਤ ਮਿੱਤਰਾਂ ਨੇ ਜਿਹੜਾ ਸੀ ਉਹ ਫੈਸਲਾ ਕੀਤਾ ਵੀ ਅਸੀਂ ਵੋਟ ਜਿਹੜੀ ਹੈਗੀ ਸੁੱਖ ਧਾਲੀਵਾਲ ਨੂੰ ਔਰ ਲਿਬਰਲ ਪਾਰਟੀ ਨੂੰ ਜਿਹੜੀ ਪਾਉਣੀ।
ਹੂੰ
ਉਹ ਜਦੋਂ ਆਪਾਂ ਦੇਖਦੇ ਆ ਨਾ ਬੱਚੇ, ਕਿਉਂਕਿ ਉਹ ਰਿਸਰਚ ਕਰਦੇ ਹੈਗੇ ਆ, ਉਹਨਾਂ ਨੂੰ ਉਹ ਦੇਖਦੇ ਨੇ ਵੀ ਇੱਕ ਪਾਸੇ ਪੀਆਰ ਪੋਲੀਅਵ, ਜਿਨ੍ਹਾਂ ਨੇ ਅਚੀਵ ਹੀ ਕੁਛ ਨਹੀਂ ਕੀਤਾ, 20 ਸਾਲ ਪੋਲਿਟਿਕਸ ਲਾ ਤੇ 10-12 ਸਾਲ ਚ ਬੀਏ ਕੀਤੀ, ਔਰ ਦੂਸਰੇ ਪਾਸੇ ਮਾਰਕ ਕਾਰਨੀ ਜਿਹੜੇ ਨੇ, ਉਹਨਾਂ ਨੇ ਵੀ ਓਨੇ ਕੁ ਸਮੇਂ 'ਚ ਹੀ ਦੇਖਿਆ ਜਾਵੇ ਉਹਨਾਂ ਦੀ ਜ਼ਿੰਦਗੀ ਦਾ, ਦੇਖੋ ਉਹਨਾਂ ਨੇ ਕੀ ਕੁਛ ਜਿਹੜਾ ਅਚੀਵ ਕੀਤਾ। ਦੇਖੋ, PhD ਤੱਕ ਡਿਗਰੀਜ਼ ਉਹਨਾਂ ਨੇ ਕਰ ਲਈਆਂ, ਜਿਹੜੀਆਂ ਬੱਚੇ ਉਹਨਾਂ ਦਾ ਕਰੀਅਰ ਫੋਲੋ ਕਰਦੇ ਹੈਗੇ ਆ। ਔਰ ਇੱਥੇ ਆ ਕੇ ਵੀ ਇੰਗਲੈਂਡ ਹੋਇਆ ਚਾਹੇ ਆਪਣਾ ਕੈਨੇਡਾ ਹੋਇਆ, ਉਹਦੇ ਵਿੱਚ ਤੇ ਫਿਰ ਇੱਕ ਵੀਕ ਉਹਨਾਂ ਦਾ ਜਿਹੜਾ ਸੀ ਪਾਰਲੀਮੈਂਟ ਦੇ ਵਿੱਚ ਜਾਂ ਸੌਰੀ ਪ੍ਰਾਈਮ ਮਿਨਿਸਟਰ ਦੇ ਵਿੱਚ, ਉਹਦੇ ਵਿੱਚ ਆਉਂਦੇ ਹੀ ਇਹ ਸਾਰੀ ਉਮਰ ਰੌਲਾ ਹੀ ਪਾਉਂਦੇ ਰਹੇ ਕੰਜ਼ਰਵੇਟਿਵ ਵਾਲੇ, ਐਕਸ ਦੀ ਟੈਕਸ, ਐਕਸ ਦੀ ਟੈਕਸ। ਉਹਨਾਂ ਨੇ ਆਉਂਦੇ ਹੀ ਉਹ ਚੱਕਦਾ ਔਰ ਚੱਕਿਆ ਵੀ ਇਸ ਕਰਕੇ ਬਈ ਜਿਹੜਾ ਹੈਗਾ ਅਸੀਂ ਕੈਨੇਡੀਅਨਸ ਨੂੰ ਯੂਨਾਈਟ ਕਰਨਾ। ਇਸ ਵੇਲੇ ਜਿਹੜੀ ਬੱਚਿਆਂ ਦੀ ਵੀ ਗੱਲ ਕਰਦੇ ਆ, ਉਹ ਇਸ ਕਰਕੇ ਲੱਗੇ ਹੋਏ ਨੇ ਵੀ ਇਸ ਵੇਲੇ ਡਿਵਾਈਸਿਵ ਪਾਲਿਸੀ ਨਹੀਂ, ਜਿਹੜਾ ਡਿਵੀਜ਼ਨ ਆ ਉਹ ਨਹੀਂ ਕ੍ਰੀਏਟ ਕਰ ਸਕਦੇ, ਨੈਗੇਟਿਵਿਟੀ ਨਹੀਂ ਕ੍ਰੀਏਟ ਕਰ ਸਕਦੇ। ਤੁਸੀਂ ਦੇਖੋਗੇ ਪੀਆਰ ਪੋਲੀਅਵ ਤੇ ਉਹਨਾਂ ਦੀ ਕੰਜ਼ਰਵੇਟਿਵ ਪਾਰਟੀ ਹਮੇਸ਼ਾ ਨੈਗੇਟਿਵਿਟੀ ਕ੍ਰੀਏਟ ਕਰਦੀ ਰਹੀ ਆ, ਔਰ ਇਹ ਜਿਹੜੇ ਨੇ ਪੋਜ਼ਿਟਿਵ ਜਿਹੜੀ ਵਿਜ਼ਨ ਔਰ ਪੋਜ਼ਿਟਿਵ ਸੋਚ ਲੈ ਕੇ ਮਾਰਕ ਕਾਰਨੀ ਆ ਰਹੇ, ਉਹ ਸੋਚ ਤੇ ਉਹ ਵਿਜ਼ਨ ਨੂੰ ਦੇਖਦੇ ਹੋਏ ਜਿਹੜੇ ਸਾਡੇ ਯੰਗ ਪੀਪਲ ਹੈਗੇ ਆ, ਉਹ ਇਸ ਦੇ ਵਿੱਚ ਵਿਸ਼ਵਾਸ ਰੱਖਦੇ ਆ ਔਰ ਆਪ ਤਾਂ ਉਹਨਾਂ ਨੇ ਪਾਉਣੀ ਆ ਵੋਟ, ਉਹ ਆਪਦੇ ਪੇਰੈਂਟਸ ਨੂੰ ਵੀ ਜਿਹੜਾ ਹੈਗਾ ਉਤਸ਼ਾਹਿਤ ਕਰ ਰਹੇ ਨੇ।
ਅੱਛਾ ਸੁੱਖ ਧਾਲੀਵਾਲ ਜੀ, ਕੰਜ਼ਰਵੇਟਿਵ ਦੀ ਗੱਲ ਹੋ ਰਹੀ ਹੈ, ਪੀਅਰ ਪੋਲੀਅਵ ਕਹਿੰਦੇ ਨੇ ਵੀ ਉਹ ਆਉਂਦੇ ਨੇ ਤਾਂ ਉਹ ਹੈਲਥ ਕੇਅਰ ਦੀ ਕਾਇਆ ਕਲਪ ਕਰ ਦੇਣਗੇ, ਤੁਹਾਡਾ ਕੀ ਪਲਾਨ ਹੈ?
ਦੇਖੋ, ਜਦੋਂ ਹਰ ਗੱਲ ਤੇ ਪੀਆਰ ਪੋਲੀਅਵ ਜਿਹੜੇ ਨੇ ਉਹ ਇੱਕੋ ਗੱਲ ਕਹਿੰਦੇ ਆ, ਕਹਿੰਦੇ ਜੀ ਮੈਂ ਬੈਲੈਂਸ ਬਜਟ ਲੈ ਕੇ ਆਉਂਗਾ। ਜੇ ਬੈਲੈਂਸ ਬਜਟ ਲਿਆਉਂਦਾ ਤਾਂ ਉਹਨਾਂ ਨੂੰ ਕੱਟ ਲਾਉਣੇ ਪੈਣੇ ਆ। ਸਾਰਿਆਂ ਨਾਲੋਂ ਵੱਡਾ ਜਿਹੜਾ ਹੈਲਥ ਟ੍ਰਾਂਸਫਰ ਆ, ਸੋ ਸਾਰਿਆਂ ਨਾਲੋਂ ਪਹਿਲਾਂ ਕੱਟ ਕੀ ਲਾਉਣਗੇ? ਇਹ ਹੈਲਥ ਕੇਅਰ ਤੇ ਲਾਉਣਗੇ, ਠੀਕ ਹੈ ਨਾ? ਹੈਲਥ ਕੇਅਰ ਦੇ ਉੱਤੇ ਇਹ ਕੱਟ ਲਾਉਣਗੇ, ਲੋਕਾਂ ਨੂੰ ਜਿਹੜੀ ਆ ਉਹ ਔਖੀ, ਕਿਉਂਕਿ ਇਹ ਚਾਹੁੰਦੇ ਨੇ ਵੀ ਪ੍ਰਾਈਵੇਟਾਈਜ਼ ਕਰ ਦਿਓ ਹੈਲਥ ਕੇਅਰ ਨੂੰ। ਹੁਣ ਤੁਸੀਂ ਦੇਖੋ, ਜਦੋਂ ਪਹਿਲਾਂ ਗਵਰਨਮੈਂਟ ਹੁੰਦੀ ਸੀ ਲਿਬਰਲ ਦੀ, ਤਾਂ ਉਹਨਾਂ ਨੇ ਚਾਈਲਡ ਕੇਅਰ ਪਾਲਿਸੀਜ਼ ਲੈ ਕੇ ਆਂਦੀਆਂ, ਇਹਨਾਂ ਨੇ ਆਉਂਦੇ ਹੀ ਉਹ ਚੱਕ ਦਿੱਤੀਆਂ। ਅੱਜ ਵੀ ਹੁਣ ਇਹੀ ਕਹਿ ਰਹੇ ਵੀ ਜਿਹੜਾ ਡੈਂਟਲ ਕੇਅਰ ਅਸੀਂ ਲੈ ਕੇ ਆਏ ਆ, ਹੁਣ ਹਰ ਇੱਕ ਇਨਸਾਨ ਜਿਹਦੀ ਇਨਕਮ 90,000 ਤੋਂ ਘੱਟ ਆ, ਉਹਨੂੰ ਡੈਂਟਲ ਕੇਅਰ ਪ੍ਰੋਵਾਈਡ ਹੋ ਗਿਆ ਨਾ ਕੈਨੇਡਾ 'ਚ। ਇਹ ਕਹਿੰਦੇ ਆਏ ਅਸੀਂ ਖਤਮ ਕਰ ਦਿਆਂਗੇ। ਫਾਰਮਾ ਕੇਅਰ ਦੀ ਗੱਲ ਕੀਤੀ ਆ ਵੀ ਅਸੀਂ ਫਾਰਮਾ ਕੇਅਰ ਵੀ ਖਤਮ। ਸੋ ਇਹ ਸਾਰੀਆਂ ਪਾਲਿਸੀ ਹੁਣ ਅੱਜ ਕਿਉਂਕਿ ਹੁਣ ਨੇੜੇ ਆ ਗਿਆ ਨਾ ਇਲੈਕਸ਼ਨ ਦੇ, ਹੁਣ ਪੀਆਰ ਪੋਲੀਅਵ ਕੁਝ ਵੀ ਕਹਿ ਸਕਦੇ ਨੇ। ਕਿਉਂ? ਕਿਉਂਕਿ ਉਹ ਇਸ ਵੇਲੇ ਤਰਲੋ ਮੱਛੀ ਹੋਏ ਪਏ ਆ, ਕਿਉਂਕਿ ਲੋਕ ਉਹਨਾਂ ਦੇ ਨਾਲ ਜੁੜ ਨਹੀਂ ਸੀ ਰਹੇ। ਲੋਕਾਂ ਦਾ ਜਿਹੜਾ ਜਿਹਾਦ ਆ ਉਹ ਮਾਰਕ ਕਾਰਨੀ ਵੱਲ ਨੂੰ ਔਰ ਲਿਬਰਲ ਪਾਰਟੀ ਵੱਲ ਨੂੰ ਚੱਲ ਪਿਆ। ਹੁਣ ਉਹਨਾਂ ਨੂੰ ਹੱਥਾਂ ਪੈਰਾਂ ਦੀਆਂ ਪਈਆਂ, ਹੁਣ ਉਹ ਜੋ ਮਰਜ਼ੀ ਕਹਿ ਸਕਦੇ ਆ। ਪਰ ਇੱਕ ਚੀਜ਼ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜੇਕਰ ਕੰਜ਼ਰਵੇਟਿਵ ਸਰਕਾਰ ਆਉਂਦੀ ਆ ਤੇ ਸਾਰਿਆਂ ਨਾਲੋਂ ਵੱਡਾ ਜਿਹੜਾ ਹੈਗਾ ਨੁਕਸਾਨ ਉਹ ਹੈਲਥ ਕੇਅਰ ਦਾ ਕਰਨਗੇ। ਕਿਉਂ? ਕਿਉਂਕਿ ਇਹ ਟੂ ਟੀਅਰ ਸਿਸਟਮ ਆ, ਪ੍ਰਾਈਵੇਟ ਹਾਊਸ ਅਮਰੀਕਾ ਵਰਗਾ ਸਿਸਟਮ ਜਿਹੜਾ ਵਾ ਉਹ ਲੈ ਕੇ ਆਉਣਾ ਚਾਹੁੰਦੇ ਨੇ ਇੱਥੇ, ਕਿਉਂਕਿ ਇਹ ਨਹੀਂ ਚਾਹੁੰਦੇ ਕਿ ਹੈਲਥ ਕੇਅਰ ਜਿਹੜੀ ਆ ਉਹ ਯੂਨੀਵਰਸਲ ਤੇ ਗਵਰਨਮੈਂਟ ਰਿਸਪੌਂਸਿਬਿਲਟੀ ਹੋਵੇ। ਇਹ ਸੋਚਦੇ ਨੇ ਕਿ ਪ੍ਰਾਈਵੇਟ ਜਿਹੜੀ ਹੈਗੀ ਆ ਉਹਨੂੰ ਪ੍ਰਾਈਵੇਟਾਈਜ਼ ਕਰਨਾ। ਇਹ ਇਹਨਾਂ ਦਾ ਜ਼ੋਰ ਹਮੇਸ਼ਾ ਹੀ ਲੱਗਿਆ ਰਿਹਾ ਔਰ ਹੁਣ ਵੀ ਸ਼ਾਇਦ ਇਹ ਸੋਚਦੇ ਹੋਣ ਵੀ ਜੇ ਅਸੀਂ ਪ੍ਰਾਈਵੇਟਾਈਜ਼ ਕਰ ਦਾਂਗੇ ਤਾਂ ਸ਼ਾਇਦ ਉਹ ਜਿਹੜਾ ਉਹਨੂੰ health care reform ਦਾ ਮਤਲਬ ਇਹ ਨਹੀਂ ਕਿ ਉਹਨੂੰ ਪ੍ਰਾਈਵੇਟਾਈਜ਼ ਕਰ ਦਿਓ। ਉਹਦਾ ਮਤਲਬ ਆ ਕਿ ਜਿਹੜੇ ਵੱਧ ਤੋਂ ਵੱਧ ਅਸੀਂ ਹੈਲਪ ਸੂਬਿਆਂ ਦੀ ਕਰ ਸਕਦੇ, ਉਹ ਅਸੀਂ ਕੀਤੀ ਆ। ਜਦੋਂ ਇਹਨਾਂ ਨੇ ਕੱਟ ਹੀ ਲਾ ਦੇਣੇ ਆ ਤੇ ਪੈਸੇ ਕਿੱਥੋਂ ਆਉਣੇ? ਕੱਟ ਤਾਂ ਤਾਂ ਹੀ ਲੱਗਣਗੇ ਨਾ ਕਿਸੇ, ਫਿਰ ਉਹ ਅੱਡੋ ਅੱਡ ਡਿਪਾਰਟਮੈਂਟ ਨੂੰ ਲੱਗਣਗੇ, ਉਹ ਸੀਨੀਅਰ ਦੀ ਪੈਨਸ਼ਨ ਨੂੰ ਲਾਉਣਗੇ, ਉਹ ਹੈਲਥ ਕੇਅਰ ਨੂੰ ਲਾਉਣਗੇ, ਉਹ ਚਾਈਲਡ ਕੇਅਰ ਨੂੰ ਲਾਉਣਗੇ। ਸੋ ਕੱਟ ਤਾਂ ਇਹੀ ਹੈ ਤੇ ਜਾਂ ਫਿਰ ਆਮ ਬੰਦੇ ਦੇ ਟੈਕਸ ਵਧਾਉਣਗੇ।
ਅੱਛਾ, ਤੁਹਾਡਾ ਕੀ ਪਲਾਨ ਹੈ? ਲਿਬਰਲ ਆਪਣੇ ਪਲਾਨ ਦੇ ਵਿੱਚ ਕੀ ਚੇਂਜਸ ਲਿਆਏਗੀ ਹੈਲਥ ਕੇਅਰ ਲਈ?
ਦੇਖੋ, ਲਿਬਰਲ ਨੇ ਕਲੀਅਰ ਲਫ਼ਜ਼ਾਂ 'ਚ ਇਹੀ ਕਿਹਾ ਹੈਗਾ ਵੀ ਜਿਹੜੀ ਆ ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੀ ਇਕਨੋਮਿਕ ਰਿਵਾਈਵਲ ਜਿਹੜੀ ਹੈ ਸਾਨੂੰ ਕਰਨੀ ਪੈਣੀ ਹੈਗੀ ਆ। ਉਹਦੇ ਵਿੱਚ ਅਸੀਂ ਜਿਹੜੇ ਪ੍ਰੋਗਰਾਮਸ ਨੇ ਸਾਰੇ, ਚਾਹੇ ਉਹ ਹੈਲਥ ਕੇਅਰ ਹੈਗਾ, ਚਾਹੇ ਉਹ ਡੈਂਟਲ ਕੇਅਰ ਹੈਗਾ, ਚਾਹੇ ਉਹ ਫਾਰਮਾ ਕੇਅਰ ਹੈਗਾ, ਚਾਹੇ ਉਹ ਕੈਨੇਡਾ ਚਾਈਲਡ ਬੈਨੀਫਿਟ ਹੈਗਾ, ਉਹ ਜਾਂ ਸੀਨੀਅਰ ਦੀ ਪੈਨਸ਼ਨ ਜਿਹੜੀ ਹੈਗੀ ਅਸੀਂ ਵਧਾਉਣ ਦੀ ਗੱਲ ਕੀਤੀ ਆ। ਇਹ ਚੀਜ਼ਾਂ ਅਸੀਂ ਸੋਸ਼ਲ ਜਸਟਿਸ ਪਾਲਿਸੀ ਨੂੰ ਤਾਂ ਕੈਰੀ ਕਰਾਂਗੇ, ਪਰ ਉਹਦੇ ਨਾਲ ਨਾਲ ਜਿਹੜਾ ਹੈਗਾ ਹੁਣ ਇਸ ਵੇਲੇ ਅਸੀਂ ਕੈਨੇਡਾ ਨੂੰ ਕੰਪੈਰੀਟਿਵ ਬਣਾਉਣਾ ਹੈਗਾ ਦੁਨੀਆ ਦੇ ਵਿੱਚ, ਤਾਂ ਕਿ ਸਾਨੂੰ US ਦੇ ਉੱਤੇ ਨਿਰਭਰ ਨਾ ਰਹਿਣਾ ਪਵੇ। ਅਸੀਂ ਜਿਹੜਾ ਹੈਗਾ ਉਹਦੇ ਵਿੱਚ ਇੱਕ ਜਿਹੜੇ ਮਾਰਕ ਕਾਰਨੀ ਹੈਗੇ, ਕਿਉਂਕਿ ਐਕਸਪਰਟ ਨੇ, ਇਹ ਚੀਜ਼ਾਂ ਸਮਝਦੇ ਨੇ, ਦੁਨੀਆ ਇਹਨਾਂ ਤੋਂ ਐਡਵਾਈਸ ਲੈਂਦੀ ਆ, ਚਾਹੇ ਇੰਗਲੈਂਡ ਆ, ਫਰਾਂਸ ਆ, ਯੂਰਪ ਕੰਟਰੀਜ਼ ਨੇ, USA, Canada, ਇਹਨਾਂ ਤੋਂ ਅੱਗੇ ਐਡਵਾਈਸ ਲੈਂਦੀ ਆ। ਹੁਣ ਜੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਆਪ ਬੈਠ ਕੇ ਉਹ ਜਿਹੜੀਆਂ ਪਾਲਿਸੀਜ਼ ਹੈਗੀਆਂ ਨੇ, ਕੰਸਟਰਕਟਿਵ ਪਾਲਿਸੀ, ਜਿਹਦੇ ਨਾਲ ਇਕਨੋਮੀ ਸਾਡੀ ਰਿਵਾਈਵ ਹੋਊਗੀ। ਜਦੋਂ ਇਕਨੋਮੀ ਰਿਵਾਈਵ ਹੋਊਗੀ, ਲੋਕਾਂ ਕੋਲ ਕੰਮ ਹੋਣਗੇ, ਬਿਜ਼ਨਸ ਠੀਕ ਕਰਨਗੇ, ਗਵਰਨਮੈਂਟ ਕੋਲ ਵੀ ਠੀਕ ਪੈਸੇ ਆਉਣਗੇ, ਤਾਂ ਨੈਚੁਰਲੀ ਜਿਹੜਾ ਹੈਗਾ ਉਹ ਅੱਗੇ ਨੂੰ ਲੈ ਕੇ ਜਾ ਸਕਦੇ। ਹਾਊਸਿੰਗ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਓਵਰ ਦਾ ਨੈਕਸਟ ਡੈਕੇਡ 500,000 ਹਾਊਸਸ ਉਹਨਾਂ ਨੇ ਬਿਲਡ ਕਰਨੇ ਹੈਗੇ ਔਰ ਉਹਨਾਂ ਨੇ ਪਲਾਨ ਦੇਤੀ ਨਾ ਵੀ ਅਸੀਂ DCCs ਘੱਟ ਕਰਾਂਗੇ, ਫਸਟ ਟਾਈਮ ਹੋਮ ਬਾਇਰ ਆ ਜਿਹੜਾ ਅਪ ਟੂ 1 ਮਿਲੀਅਨ ਡਾਲਰ ਜਿਹੜਾ ਉਹਦਾ GST ਅਸੀਂ ਉਹ ਖਤਮ ਕਰਾਂਗੇ। ਸੋ ਜਦੋਂ ਹਾਊਸਿੰਗ ਦੇ ਵਿੱਚ ਵੀ ਪਾਲਿਸੀ ਦੇਖਦੇ ਆ ਤਾਂ ਹੁਣ ਪੀਆਰ ਪੋਲੀਐਵ ਹਾਊਸਿੰਗ ਦੇ ਮਿਨਿਸਟਰ ਰਹੇ ਸਾਰੇ, ਇਹਨਾਂ ਨੇ ਆਪਣੀ ਟਰਮ ਦੇ ਵਿੱਚ ਸਿਰਫ 6 ਘਰ ਬਣਾਏ। 6 ਘਰ ਤਾਂ ਇੱਥੇ ਸਰੀ ਦਾ ਆਮ ਬਿਲਡਰ ਜਿਹੜਾ ਉਹ ਸਾਲ ਚ ਬਣਾ ਦਿੰਦਾ, ਇਹਨਾਂ ਤੋਂ ਸਾਰੀ ਟਰਮ ਚ ਨਹੀਂ ਬਣੇ। ਔਰ ਦੂਸਰੇ ਪਾਸੇ ਜਦੋਂ ਮਾਰਕ ਕਾਰਨੀ ਉਹਨਾਂ ਦੀ ਲਿਬਰਲ ਪਾਰਟੀ ਦੀ ਗੱਲ ਕਰਦੇ ਆ, ਉਹ ਹਾਫ ਏ ਮਿਲੀਅਨ ਜਿਹੜੇ ਹਾਊਸਸ ਜਿਹੜੇ ਨੇ ਨਿਊ ਹੋਮ, ਉਹਨਾਂ ਦੀ ਗੱਲ ਕਰਦੇ ਆ। ਔਰ ਇਹ ਰਲ ਕੇ ਕੰਮ ਜਿਹੜਾ ਹੈਗਾ ਉਹ ਕਰਨਾ ਪੈਣਾ ਹੈਗਾ।
ਸੁੱਖ ਧਾਲੀਵਾਲ ਜੀ, ਪੀਅਰੇ ਪੋਲੀਵ ਜਿਹੜੇ ਨੇ, ਕੰਜ਼ਰਵੇਟਿਵ ਨੇ ਆਪਣਾ ਪਲੇਟਫਾਰਮ ਜਾਰੀ ਕੀਤਾ, ਭਾਵ ਕਿ ਆਪਣਾ ਮੈਨੀਫੈਸਟ ਜਿਹੜਾ ਇਹਨਾਂ ਨੇ ਰੱਖਿਆ। ਮੈਨੀਫੈਸਟ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸੰਸਦ ਦਾ ਸਾਈਜ਼ ਛੋਟਾ ਕਰਨ ਤੇ ਆਰਥਿਕਤਾ ਦੀ ਗਰੋਥ ਜਿਹੜੀ ਹੈ ਉਹ ਵਧਾਉਣ ਦਾ ਕਹਿੰਦੇ ਅਸੀਂ ਪੂਰਾ ਧਿਆਨ ਦੇਵਾਂਗੇ, ਸੰਸਦ ਦਾ ਸਾਈਜ਼ ਛੋਟਾ ਕਰਾਂਗੇ। ਸੋ ਤੁਹਾਡਾ ਇਸ ਤੇ ਕੀ ਕਹਿਣਾ?
ਤੇ ਉਹ ਤਾਂ ਮਾਰਕ ਕਾਰਨੀ ਨੇ ਆਲਰੇਡੀ ਕਰਕੇ ਦਿਖਾਤਾ। ਉਹਨਾਂ ਨੇ ਕਿਹਾ, ਇਹ ਤਾਂ ਮਾਰਕ ਕਾਰਨੀ ਉਹਨਾਂ ਦੀ ਪਲਾਨ ਸੀ, ਇਹ ਤਾਂ ਅੱਜ ਆਪਣੀ ਪਲਾਨ ਕਹਿਣ ਲੱਗਿਆ। ਮਾਰਕ ਕਾਰਨੀ ਉਹਨਾਂ ਨੇ ਲੀਡਰਸ ਬਣਦੇ ਹੀ ਕੀ ਕਿਹਾ ਕਿ ਜਿਹੜੀ ਮੈਂ ਗਵਰਨਮੈਂਟ ਸਪੈਂਡਿੰਗ ਹੈਗੀ ਆ, ਠੀਕ ਹੈ ਨਾ, ਉਹ ਮੈਂ ਘੱਟ ਕਰੂੰਗਾ ਔਰ ਇਨਵੈਸਟਮੈਂਟ ਜਿਹੜੀਆਂ ਨੇ, ਚਾਹੇ ਉਹ ਬਾਹਰੀ ਇਨਵੈਸਟਮੈਂਟ ਲੈ ਕੇ ਆਉਣੀ ਆ, ਚਾਹੇ ਇੱਥੇ ਲੋਕਲ ਇਨਵੈਸਟਮੈਂਟ ਨੇ, ਇੱਕ ਤਾਂ ਮੈਂ ਉਹਨਾਂ ਨੂੰ ਜਿਹੜਾ ਵਾ ਉਹ ਬੜਾਵਾ ਦਊਂ। ਔਰ ਦੂਸਰਾ ਜਿਹੜਾ ਹੈਗਾ, ਉਹ ਕਹਿੰਦੇ ਵੀ ਹੁਣ 13 ਇਕਨੋਮੀ ਘੁੰਮੀਆਂ ਫਿਰਦੀਆਂ, ਅਸੀਂ ਇੱਕ ਸੂਬਾ ਦੂਜੇ ਸੂਬੇ ਨਾਲ ਹੀ ਜਿਹੜਾ ਕੰਪੀਟ ਕਰੀ ਜਾ ਰਿਹਾ, ਬਜਾਏ ਕਿ ਅਸੀਂ ਇੰਟਰਨਲੀ ਕੰਪੀਟ ਕਰੀਏ। ਉਹਨਾਂ ਨੇ ਕਿਹਾ ਵੀ ਮੈਂ ਇੱਕ ਇਕਨੋਮੀ ਕਰ ਦੂੰ ਜੁਲਾਈ ਪਹਿਲੀ ਤੱਕ, 1 ਜੁਲਾਈ ਤੱਕ ਸੂਬਿਆਂ ਨੂੰ ਆਪਸ ਵਿੱਚ ਜਿਹੜਾ ਹੈਗਾ ਉਹ ਕੰਪੀਟ ਨਹੀਂ ਕਰਨਾ ਪੈਣਾ। ਔਰ ਉਹ ਜਿਹੜਾ ਹੈਗਾ ਬਜਾਏ ਇਹਦੇ ਉਹ ਕਹਿੰਦੇ ਵੀ ਅਸੀਂ ਜਿਹੜੀਆਂ ਮਾਰਕੀਟ ਸਾਡੀਆਂ ਹੈਗੀਆਂ, ਉਹ ਅਸੀਂ ਬਜਾਏ US ਵੱਲ ਨੂੰ ਦੇਖਣ ਦੇ, ਅਸੀਂ ਯੂਰਪ ਹੋਇਆ, UK ਹੋਇਆ, ਹੋਰ ਕੰਟਰੀਜ਼ ਆ, ਉਧਰ ਨੂੰ ਅਸੀਂ ਜਿਹੜਾ ਵਾ ਉਹ ਧਿਆਨ ਜਿਹੜਾ ਹੈਗਾ ਉਹ ਦੇਵਾਂਗੇ। ਇਹ ਤਾਂ ਪਾਲਿਸੀ ਜਿਹੜੀ ਹੈਗੀ ਆ ਗਵਰਨਮੈਂਟ ਸਪੈਂਡਿੰਗ ਘੱਟ ਕਰਨ ਦੀ ਤੇ ਇਨਵੈਸਟਮੈਂਟਸ ਜਿਹੜੀਆਂ ਨੇ ਉਹਨੂੰ ਇਨਕਰੇਜ ਕਰਨ ਦੀ, ਇਹ ਤਾਂ ਮਾਰਕ ਕਾਰਨੀ ਉਹਨਾਂ ਦੀ ਪਾਲਿਸੀ।
ਅੱਛਾ, ਹਮੇਸ਼ਾ ਜਿਹੜੇ ਪੀਅਰੇ ਪੋਲੀਵ ਨੇ ਉਹਨਾਂ ਨੂੰ ਟਰੰਪ ਦੇ ਨਾਲ ਲਿਬਰਲ ਜੋੜ ਕੇ ਦੇਖਦੀ ਹੈ, ਇਹ ਕਿਉਂ? ਮਤਲਬ ਤੁਸੀਂ ਇਹ ਦਾਅਵਾ ਕਿਉਂ ਕਰਦੇ ਹੋ?
ਦੇਖੋ, ਉਹ ਤਾਂ ਬੜਾ ਕਲੀਅਰ ਆ, ਕਿਉਂਕਿ ਤੁਸੀਂ ਸਾਰੀ ਪਿਛਲੀ ਇਹਨਾਂ ਦੀ ਵਰਡਿੰਗ ਦੇਖੋ ਦੋਹਾਂ ਜਣਿਆਂ ਦੀ। ਅੱਜ ਟਰੰਪ ਉਹਨਾਂ ਨੇ ਇੱਕ ਗੱਲ ਕਹੀ ਔਰ ਦੂਸਰੇ ਦਿਨ ਪੀਅਰ ਪੋਲੀਵ ਜਦੋਂ ਗੱਲ ਕਰਦੇ ਸੀ, ਬਿਲਕੁਲ ਸੇਮ ਲੈਂਗੁਏਜ। ਤੁਸੀਂ ਦੇਖਿਆ ਇੱਕ ਐਡਵਰਟਾਈਜ਼ਮੈਂਟ ਵੀ ਜਿਹੜੀ ਲਿਬਰਲ ਪਾਰਟੀ ਦੀ ਵੈਬਸਾਈਟ ਤੇ ਵੀ ਦੇਖੀ ਹੋਣੀ ਆ, ਉਹਦੇ ਵਿੱਚ ਰੂਬਰੂ ਜਿਹੜੀ ਸੇਮ ਚੀਜ਼ ਬੋਲੀ ਜਾਂਦੇ ਜੋ ਟਰੰਪ ਕਹਿੰਦੇ ਸੀ। ਔਰ ਲੋਕ ਫਿਰ ਕਹਿੰਦੇ ਆ, ਮੈਂ ਨਹੀਂ, ਮੈਂ ਜਦੋਂ ਲੋਕਾਂ ਕੋਲ ਵੀ ਜਾਂਦਾ, ਲੋਕ ਕੀ ਕਹਿੰਦੇ ਨੇ ਇਹਨਾਂ ਨੂੰ? ਕੋਈ ਕਹਿੰਦਾ ਜੀ ਇਹ ਮਿੰਨੀ ਟਰੰਪ ਆ, ਕੋਈ ਕਹਿੰਦੇ ਕੈਨੇਡਾ ਦਾ ਟਰੰਪ ਆ, ਕੋਈ ਕਹਿੰਦੇ ਜੂਨੀਅਰ ਟਰੰਪ ਆ। ਸੋ ਲੋਕ ਕਹਿੰਦੇ ਵੀ ਇਸ ਤਾਂ ਅੱਗੇ ਇੱਕ ਦੁਖੀ ਆ ਗਏ, ਦੁਨੀਆ ਇਕੱਲਾ ਕੈਨੇਡਾ ਨਹੀਂ, ਅਮਰੀਕਾ ਨਹੀਂ, ਦੁਨੀਆ ਹੀ ਦੁਖੀ ਆ ਗਈ ਇੱਕ ਟਰੰਪ ਨੂੰ ਲਿਆ ਕੇ, ਕਿਉਂਕਿ ਔਰ ਹੁਣ ਕਿਤੇ ਹੋਰ ਟਰੰਪ ਨਾ ਆ ਜੇ। ਔਰ ਇਹ ਗੱਲ ਸਹੀ ਵੀ ਆ। ਕਈ ਲੋਕਾਂ ਨੇ ਮੈਨੂੰ ਇਹ ਵੀ ਕਿਹਾ ਵੀ ਸੁੱਖ ਜੀ, ਤੁਸੀਂ ਆਹ ਪ੍ਰਚਾਰ ਕਰੋ ਬਈ ਜਿਹੜੀ ਤੁਹਾਡੀ ਇੱਕ ਨਾ ਹੈਗੀ ਆ ਵੀ ਅਸੀਂ ਜਿਹੜੀ ਸਾਡੀ ਗੁੱਸੇ ਦੀ ਵੋਟ ਹੁੰਦੀ ਆ ਹੈ, ਅਸੀਂ ਉਹ ਜਿਹੜੀ ਉਹ ਵੋਟ ਅਸੀਂ ਲੈਂਡ ਕਰ ਦਿੰਦੇ ਆ ਵੀ ਗੁੱਸਾ ਚੜਿਆ, ਹੁਣ ਟਰੰਪ ਨੂੰ ਵੋਟਾਂ ਪਾ ਦੀਆਂ ਅਮਰੀਕਾ ਵਾਲਿਆਂ ਨੇ, ਹੁਣ ਪਛਤਾਉਂਦੇ ਆ। ਵੀ ਕਿਤੇ ਇਹ ਨਾ ਹੋਵੇ ਵੀ ਉਹੀ ਅਸੀਂ ਪਲਾਨ ਇੱਥੇ ਯੂਜ਼ ਕਰੀਏ, ਗੁੱਸੇ ਚ ਆਏ ਅਸੀਂ ਪੀਆਰ ਨੂੰ ਅੱਜ ਪਾ ਦਈਏ ਜਿਹੜਾ ਬਿਲਕੁਲ ਟਰੰਪ ਦਾ ਰੂਪ ਆ, ਤੇ ਕੱਲ ਨੂੰ ਸਾਨੂੰ ਵੀ ਉਹੀ ਹਰਜਾਨੇ ਜਿਹੜੇ ਆ ਉਹ ਭੁਗਤਣੇ ਪੈਣ।
ਬਿਲਕੁਲ, ਜੇ ਤੁਸੀਂ ਵਰਡਿੰਗ, ਤੁਸੀਂ ਮੇਰੇ ਖਿਆਲ ਨਾਲ ਤੁਹਾਨੂੰ ਉਹ ਮਿਲ ਜਾਏਗੀ ਕਿਤੇ ਨਾ ਕਿਤੇ ਸਾਡੀ ਵੈਬਸਾਈਟ ਤੇ। ਇਹ ਜਦੋਂ ਤੁਸੀਂ ਇਹ ਕਰਦੇ ਹੈਗੇ ਹੋ, ਉਹਦੇ ਵਿੱਚ ਉਹ ਚਲਾਇਓ ਤਾਂ ਕਿ ਦਰਸ਼ਕਾਂ ਨੂੰ ਕਲੀਅਰ ਪਤਾ ਲੱਗ ਜਾਊਗਾ।
ਜੀ, ਸੁੱਖ ਧਾਲੀਵਾਲ ਜੀ, ਹੁਣ ਟੈਰਿਫ ਨਾਲ ਨਜਿੱਠਣਾ ਇੱਕ ਬਹੁਤ ਵੱਡਾ ਚੈਲੰਜ ਹੈ। ਲਿਬਰਲ ਦਾ ਇਹ ਦਾਅਵਾ ਹੈ ਵੀ ਟੈਰਿਫ ਦੇ ਨਾਲ ਅਸੀਂ ਬਿਹਤਰ ਤਰੀਕੇ ਨਾਲ ਨਜਿੱਠ ਸਕਦੇ ਹਾਂ, ਕਿਉਂਕਿ ਮਾਰਕ ਕਾਰਨੀ ਜਿਹੜੇ ਨੇ ਉਹ ਬਿਹਤਰ ਆਰਥਿਕਤਾ ਬਾਰੇ ਜਾਣਦੇ ਨੇ, ਇਕਨੋਮੀ ਨੂੰ ਬੂਸਟ ਕਿੱਦਾਂ ਕਰਨਾ ਹੈ ਉਹ ਚੰਗੇ ਤਰੀਕੇ ਨਾਲ ਜਾਣਦੇ ਨੇ। ਉਧਰੋਂ ਕੰਜ਼ਰਵੇਟਿਵ ਦਾਅਵਾ ਕਰਦੀ ਹੈ ਵੀ ਸਾਨੂੰ ਬਿਹਤਰ ਤਰੀਕੇ ਨਾਲ ਨਿਪਟਣਾ ਆਉਂਦਾ ਟੈਰਿਫ ਮੁੱਦੇ ਦੇ ਨਾਲ। ਹੁਣ ਇਹ ਟੈਰਿਫੋ ਟੈਰਿਫ ਜਿਹੜੀ ਜੰਗ ਹੈ ਲਿਬਰਲ ਤੇ ਕੰਜ਼ਰਵੇਟਿਵ ਦੀ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਪਲਾਨ ਉਹਨਾਂ ਨਾਲੋਂ ਬਿਹਤਰ ਕਿਵੇਂ ਹੈ? ਟੈਰਿਫ ਇੱਕ ਬਹੁਤ ਵੱਡਾ ਚੈਲੰਜ ਹੈ।
ਪਹਿਲਾਂ ਤਾਂ ਇਹਨਾਂ ਦੀ ਗੱਲ ਕਰ ਲਈਏ। ਅੱਜ ਤਾਈਂ ਕਿਤੇ ਪੀਆਰ ਪੋਲੀਅਵ ਨੇ ਕਿਹਾ ਵੀ ਅਸੀਂ ਕੈਨੇਡੀਅਨ ਇਕੱਠੇ ਆ? ਇਹ ਕਹਿੰਦੇ ਜੀ ਕੈਨੇਡਾ ਜਿਹੜਾ ਵਾ ਬਰੋਕਨ ਆ। ਤੁਸੀਂ ਪਹਿਲਾਂ ਹੀ ਉਹਨਾਂ ਨੂੰ ਮਟੀਰੀਅਲ ਦੇਈ ਜਾਂਦੇ ਹੋ। ਦੂਸਰਾ ਕਹੀ ਜਾਂਦੇ ਹੋ ਜੇ ਟੈਰਿਫਸ ਉਹ ਲਾ ਰਿਹਾ ਤਾਂ ਪੀਆਰ ਪੋਲੀਅਵ ਕਹਿ ਰਿਹਾ ਜੀ ਇਹ ਕੈਨੇਡਾ ਦੀ ਗਲਤੀ ਆ, ਬਜਾਏ ਕਿ ਇਹ ਉਹਨਾਂ ਨੂੰ ਕਹਿਣ ਵੀ ਉਹਦੀ ਗਲਤੀ ਆ। ਕਿਉਂ ਜੀ? ਇਹ ਤਾਂ ਉਹਨਾਂ ਦੇ ਪੱਪਟ ਨੇ। ਇਹ ਤਾਂ ਕਹਿੰਦੇ ਨੇ ਵੀ ਉਹ ਜਿਹੜੇ, ਸੌਰੀ ਮਾਈ ਲੈਂਗੁਏਜ, ਇਹ ਤਾਂ ਉਹਨਾਂ ਨੂੰ ਇਹ ਚੇਲੇ ਆ ਉਹਨਾਂ ਦੇ ਵੀ ਇਹ ਤਾਂ ਮੱਥਾ ਟੇਕਣ ਨੂੰ ਤਿਆਰ ਨੇ ਉਹਨਾਂ ਨੂੰ। ਔਰ ਪ੍ਰੀਮੀਅਰ ਜਿਹੜੇ ਹੈਗੇ ਨੇ ਆਪਣੇ ਉੱਥੇ ਦੇ ਅਲਬਰਟਾ ਦੇ, ਉਹਨਾਂ ਨੇ ਨਹੀਂ ਕਿਹਾ ਵੀ ਟਰੰਪ ਤੇ ਜਿਹੜੇ ਆਪਣੇ ਪੀਆਰ ਪੋਲੀਅਵ, ਇਹ ਤਾਂ ਸਿੰਕ ਹੋਏ ਹੋਏ ਆ, ਇਹ ਤਾਂ ਦੋਨੇ ਇੱਕ ਜਿਹੜੇ ਥਾਲੀ ਦੇ ਦੋ ਜਿਹੜੇ ਵੱਟੇ ਹੈਗੇ ਆ ਉਹ ਹੈਗੇ। ਉਹਦੇ ਵਿੱਚ ਜਦੋਂ ਪੀਆਰ ਪੋਲੀਅਵ ਦੀ ਗੱਲ ਕਰਦੇ ਆ, ਇਹਨਾਂ ਨੇ ਹਮੇਸ਼ਾ ਹੀ ਜਿਹੜਾ ਵਾ ਉਹ ਮੱਥਾ ਟੇਕਣ ਦੀ ਗੱਲ ਕੀਤੀ ਵੀ ਤੁਸੀਂ ਛੱਡੋ ਨੈਗੋਸ਼ੀਏਟ ਨੂੰ, ਜੋ ਕਹਿੰਦੇ ਆ ਮੰਨ ਲਓ। ਅੱਗੇ ਵੀ ਫ੍ਰੀ ਟ੍ਰੇਡ ਜਦੋਂ ਸਾਈਨ ਕੀਤਾ, ਉਦੋਂ ਕਹਿੰਦੇ ਲੜਨਾ ਨਹੀਂ ਚਾਹੀਦਾ। ਅਸੀਂ ਜਿਹੜਾ ਸੀਗਾ ਲਿਬਰਲ ਨੇ ਲੜਾਈ ਕੀਤੀ, ਜਿਹੜਾ ਸਾਡੀ ਜਿਹੜੀ ਸੀਗੀ ਅਸੀਂ ਸਪਲਾਈ ਚੇਨ ਲਈ ਉਦੋਂ ਖੜੇ ਰਹੇ। ਜਦੋਂ ਮਾਰਕ ਕਾਰਨੀ ਦੀ ਗੱਲ ਕਰਦੇ ਆ, ਦੇਖੋ ਟਰੰਪ ਨੂੰ ਬੜਾ ਕਲੀਅਰ ਆ ਉਹਨਾਂ ਨੇ, ਤੁਸੀਂ ਸਿਗਨਲ ਪਿਛਲੇ 3-4 ਹਫ਼ਤਿਆਂ 'ਚ ਦੇਖਿਆ ਵੀ ਜਦੋਂ ਦਾ ਮਾਰਕ ਕਾਰਨੀ ਉਹਨਾਂ ਨੇ ਲਿਆ, ਸਾਰਿਆਂ ਨਾਲੋਂ ਪਹਿਲੀ ਬਿਆਨ ਕੀ ਸੀ ਇਹਨਾਂ ਦਾ? ਕਹਿੰਦੇ "Trump is not even worth a call." ਕਹਿੰਦੇ ਮੈਂ ਉਹਨੂੰ ਕਾਲ ਵੀ ਨਹੀਂ ਕਰਨੀ ਜੇਕਰ ਉਹ ਸਾਡੇ ਕੈਨੇਡਾ ਦੀ, ਕੈਨੇਡੀਅਨ ਵਰਕਰਸ ਦੀ, ਸਾਡੀ ਕੈਨੇਡੀਅਨ ਬਿਜ਼ਨਸ ਦੀ ਤੇ ਕੈਨੇਡੀਅਨ ਸੋਵਰਨਟੀ ਦੀ ਇੱਜ਼ਤ ਨਹੀਂ ਕਰਦੇ। ਜੇ ਉਹ ਇੱਜ਼ਤ ਕਰਨਗੇ ਤਾਂ ਮੈਂ ਕਾਲ ਲੈਣ ਨੂੰ ਤਿਆਰ ਹਾਂ। ਤੇ ਫਿਰ ਹੋਇਆ ਕੀ? ਇਵੈਂਚੁਅਲੀ ਉਹੀ ਹੋਇਆ। ਜਿੱਦਾਂ ਟਰੰਪ ਉਹਨਾਂ ਨੇ ਕਾਲ ਕੀਤੀ, ਪਹਿਲਾਂ ਸਾਡੇ ਪ੍ਰਾਈਮ ਮਿਨਿਸਟਰ ਨੂੰ ਗਵਰਨਰ ਹੀ ਦੱਸ ਦਿੰਦੇ ਸੀ, ਫਿਰ ਉਹਨਾਂ ਨੇ ਕਿਹਾ ਨਹੀਂ, ਮੈਂ ਪ੍ਰਾਈਮ ਮਿਨਿਸਟਰ ਦੇ ਤੌਰ ਤੇ ਕੀਤਾ ਔਰ ਇਹ ਵੀ ਕਿਹਾ ਵੀ ਇਹ ਇੱਕ ਜਿਹੜਾ ਹੈਗਾ ਕਾਰਨੀ ਜਿਹੜੇ ਹੈਗੇ, ਇਹਨਾਂ ਦੇ ਨਾਲ ਅਸੀਂ ਲੌਂਗ ਟਰਮ ਚ ਟ੍ਰੇਡ ਡੀਲ ਜਿਹੜੀਆਂ ਨੇ ਉਹ ਫੁੱਲੀ ਜਿਹੜੀਆਂ ਨੇ ਓਪਨ ਕਰਕੇ ਨੈਗੋਸ਼ੀਏਟ ਕਰ ਸਕਦੇ। ਜਦੋਂ ਨੈਗੋਸ਼ੀਏਟ ਕਰਨ ਦੀ ਗੱਲ ਆਉਂਦੀ ਆ ਤੇ ਸਾਰੀ ਉਮਰ ਇਹਨਾਂ ਨੇ ਕੀਤਾ ਹੀ ਇਹ ਆ। ਮਾਰਕ ਕਾਰਨੀ ਉਹਨਾਂ ਨੇ ਤਾਂ ਜਿਹੜਾ ਹੈਗਾ ਇਹਨਾਂ ਦੀ ਨੈਗੋਸ਼ੀਏਸ਼ਨ 'ਚ ਹੀ ਰਹੇ ਆ, ਕਿਉਂਕਿ ਪੋਜੀਸ਼ਨ ਹੀ ਹੋ ਰਹੀ ਆ। ਵੱਡੀਆਂ ਵੱਡੀਆਂ ਸਰਕਾਰਾਂ ਜਿਹੜੀਆਂ ਇਹਨਾਂ ਦੀ ਸਲਾਹ ਲੈਂਦੀਆਂ, ਅੱਜ ਉਹ ਆਪ ਆ। ਸੋ ਜੇ ਸਹੀ ਲਫ਼ਜ਼ਾਂ ਦੇ ਵਿੱਚ ਇਸ ਵੇਲੇ ਟਰੰਪ ਨੂੰ ਕੋਈ ਦੇ ਸਕਦਾ ਹੈਗਾ, ਉਹ ਇਹ ਹੈਗੇ ਨੇ ਮਾਰਕ ਕਾਰਨੀ।
ਜੀ, ਫੋਰਨ ਇੰਟਰਫੇਰੈਂਸ ਦੇ ਮਾਮਲੇ ਦੇ ਉੱਤੇ ਲਿਬਰਲ ਦਾ ਆਪਣਾ ਕੀ ਜਵਾਬ ਹੈ? ਕਿਉਂਕਿ ਕੰਜ਼ਰਵੇਟਿਵ ਜ਼ਿਆਦਾਤਰ ਇਸ ਸਵਾਲ ਦਾ ਜਵਾਬ ਗੋਲਮੋਲ ਕਰਦੀ ਹੈ।
ਦੇਖੋ, ਬਿਲਕੁਲ ਗੋਲਮੋਲ ਤਾਂ ਕਰਦੇ ਨੇ ਕਿਉਂਕਿ ਫੋਰਨ ਇੰਟਰਫੀਰੈਂਸ ਦਾ ਸ਼ਿਕਾਰ ਆ। ਪੀਆਰ ਪੋਲੀਅਵ ਦੇ ਆਪ ਦੇ ਪਿੱਛੇ ਤੁਸੀਂ ਪੜ੍ਹੇ ਹੋਣਾ ਗਲੋਬ ਐਂਡ ਮੇਲ the story ਜਿਹੜੀ ਹੈਗੀ, ਉਹਦੇ ਵਿੱਚ ਸੀਸੇ ਨੇ ਕਲੀਅਰ ਲਫ਼ਜ਼ਾਂ ਚ ਅਲੈਜ ਕੀਤਾ ਬਈ ਜਿਹੜੇ ਪੀਆਰ ਪੋਲੀਅਵ ਨੇ, ਜਦੋਂ ਇਹ ਲੀਡਰ ਬਣੇ ਆ ਤਾਂ ਹਿੰਦੁਸਤਾਨ ਦੀ ਸਰਕਾਰ ਦੇ ਏਜੰਟਸ ਨੇ ਪੈਸੇ ਵੀ ਦਿੱਤੇ ਆ ਔਰ ਇਹਨਾਂ ਨੂੰ ਜਿਤਾਉਣ 'ਚ ਉਹਨਾਂ ਦਾ ਵੱਡਾ ਹੱਥ ਆ। ਅੱਜ ਮਾਰਕ ਕਾਰਨੀ ਤਾਂ 3 ਹਫ਼ਤਿਆਂ 'ਚ ਆਪਦੀ ਕਲੀਅਰੈਂਸ ਲੈ ਸਕਦੇ ਨੇ ਤੇ ਇਹ ਲੀਡਰ ਹੋਣ ਦੇ ਜਿਹੜੇ ਬਾਵਜੂਦ ਵੀ ਇੱਕ ਮੇਜਰ ਪਾਰਟੀ ਦੇ 3 ਸਾਲ ਹੋ ਗਏ, ਅੱਜ ਤਾਈਂ ਕਿਉਂ ਨਹੀਂ ਕਲੀਅਰੈਂਸ ਲਈ? ਇਹਦਾ ਮਤਲਬ ਕੁਝ ਲੁਕਾਉਂਦੇ ਨੇ, ਦਾਲ 'ਚ ਕੁਝ ਕਾਲਾ ਹੈਗਾ। ਜੇ ਕਹਿਣ ਵੀ ਜੀ ਮੈਂ ਦੂਸਰੇ ਲੀਡਰ ਨੇ ਲਈ ਆ, ਫੋਰਨ ਇੰਟਰਫੀਰੈਂਸ ਦੀ ਗੱਲ ਕਰਦੇ ਆ, ਤਾਂ ਐਨਡੀਪੀ ਬਲਾਕ ਗ੍ਰੀਨ ਦੇ ਲੀਡਰਸ ਨੇ ਦੇਖ ਕੇ ਦੇਖਿਆ। ਜੇ ਹੁਣ ਇਹ ਵੀ ਕਲੀਅਰੈਂਸ ਲੈਂਦੇ ਆ ਤਾਂ ਇਹਨਾਂ ਨੂੰ ਆਪ ਪਤਾ ਲੱਗੂ ਵੀ ਇਹਨਾਂ ਦੇ ਕੈਂਡੀਡੇਟਸ ਵੀ, ਮੈਂ ਦਾਅਵੇ ਨਾਲ ਕਹਿ ਸਕਦਾ, ਅੱਜ ਵੀ ਜਿਹੜੇ ਨੇ ਮੈਨੂੰ, ਮੈਂ ਜਿੱਥੇ ਵੀ ਜਾਂਦਾ ਮੈਨੂੰ ਬਹੁਤ ਕਾਲਾਂ ਆਉਂਦੀਆਂ ਜੀ ਸਾਨੂੰ ਹਿੰਦੁਸਤਾਨ ਤੋਂ ਬੀਜੇਪੀ ਤੇ ਆਰਐਸਐਸ ਦੇ ਨੁਮਾਇੰਦੇ ਹੈਗੇ ਆ, ਉਹਨਾਂ ਦੀ ਕਾਲ ਆਈ, ਉਹ ਕਹਿੰਦੇ ਵੀ ਵੋਟਾਂ ਜਿਹੜੀਆਂ ਨੇ ਸੁੱਖ ਧਾਲੀਵਾਲ ਨੂੰ ਨਹੀਂ ਪਾਉਣੀਆਂ, ਦੂਜੇ ਕੈਂਡੀਡੇਟ ਨੂੰ ਪਾਉਣੀਆਂ, ਕੰਜ਼ਰਵੇਟਿਵ ਪਾਰਟੀ ਨੂੰ ਪਾਓ।